ਬਈ ਲਗਾਤਾਰ ਇਹ ਸਵਾਲ ਨੇ ਭਾਨੇ ਸਿੱਧੂ ਤੋਂ ਵੀ, ਭਾਨਾ ਸਿੱਧੂ ਦੇ ਉੱਤੇ ਵੀ ਪਰਚੇ ਹੋਲੇ, ਹੁਣ ਸਾਥੀਆਂ ਤੱਕ ਨੂੰ ਪੁਲਿਸ ਨੇ ਕੁੱਟ ਲਿਆ, ਪੁਲਿਸ ਨੇ ਪੱਗਾਂ ਤੱਕ ਲਾਹ ਲੀਆਂ। ਕਹਿੰਦੇ ਬਲੈਕਮੇਲਿੰਗ ਦਾ ਦੌਰ ਚੱਲ ਰਿਹਾ ਹੈ, ਜਾਣਬੁੱਝ ਕੇ ਕੰਮ ਕਰਨ ਵਾਲੇ ਬੰਦਿਆਂ ਨੂੰ ਤੰਗ ਕੀਤਾ ਜਾਂਦਾ।
ਪਹਿਲੀ ਗੱਲ ਤਾਂ ਮੇਰੇ ਸਾਰੇ ਭਰਾ ਬੈਠੇ ਨੇਗੇ, ਮੇਰੇ ਭਰਾ ਹੀ ਨੇਗੇ, ਮੇਰੀ ਟੀਮ ਨਹੀਂ ਹੈਗੀ, ਇਹ ਸਾਰੇ ਆਪਸ ਦੇ ਵਿੱਚ ਭਰਾ ਹੀ ਆ। ਰਲ ਮਿਲ ਕੇ ਅਸੀਂ ਬਿਨਾਂ ਲਾਲਚ ਤੋਂ, ਬਿਨਾਂ ਸਵਾਰਥ ਤੋਂ ਇਹ 4 ਸਾਲਾਂ ਤੋਂ ਸੇਵਾ ਕਰ ਰਹੇ ਹਾਂ। 4 ਸਾਲ ਹੋ ਗਏ ਇਸ ਲੜਾਈ ਨੂੰ ਆਪਾਂ ਨੂੰ ਲੜਦਿਆਂ ਨੂੰ, ਹਨਾ। ਪਰ ਗੱਲ ਇਉਂ ਆ ਕਿ ਕੋਈ ਅੱਜ ਤੱਕ ਮਾਈ ਦਾ ਲਾਲ ਸਾਨੂੰ ਇਹ ਨਹੀਂ ਆ ਕੇ ਕਹਿ ਸਕਿਆ ਵੀ ਇਹਨਾਂ ਦੇ ਬੰਦੇ ਨੇ ਕਿਸੇ ਨੇ ਕੋਈ 5 ਰੁਪਏ ਦਾ ਲਾਲਚ ਲੈ ਕੇ ਕੋਈ ਸੇਵਾ ਕੀਤੀ ਹੋਵੇ। ਇਹਨਾਂ ਨੇ ਲੱਖਾਂ ਕਰੋੜਾਂ ਦੀ ਲੋਕਾਂ ਨਾਲ ਠੱਗੀ ਮਾਰ ਲਈ। ਇਹਨਾਂ ਨੇ ਜਿਹੜਿਆਂ ਨੇ ਇਹ ਕੰਮ ਕੀਤਾ ਸੀਗਾ, ਧਿਆਨ ਨਾਲ ਗੱਲ ਸੁਣੋ, ਸਾਡਾ ਮਹਿੰਗਾ ਸਾਡਾ ਮੇਰੇ ਨਾਲ ਬੈਠਾ ਮੇਰਾ ਭਰਾ ਹੀ ਆ ਇਹ। ਇਹ ਸਾਰੇ ਨੌਜਵਾਨ ਗਏ, ਜਦੋਂ ਇਹਨਾਂ ਨੇ ਕੀ ਕਰਿਆ, ਚੰਡੀਗੜ੍ਹ ਪੁਲਿਸ ਆ ਗਈ, ਇਹਨਾਂ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ। ਕਰਨ ਤੋਂ ਬਾਅਦ ਜਿਨ੍ਹਾਂ ਨੇ ਵੀ ਸਾਡੇ ਨਾਲ ਅੱਜ ਤੱਕ ਕਿਸੇ ਨੇ ਵੀ ਏਜੰਟ ਨੇ ਪੰਗਾ ਲੈਤਾ, ਉਹਨੂੰ ਨੱਕ ਨਾਲ ਲਕੀਰਾਂ ਹੀ ਕਢਾਈਆਂ ਨੇ। ਨੱਕ ਨਾਲ ਲਕੀਰਾਂ ਕਢਾਈ ਹੋਈ ਦੀ ਇਹਦੇ ਫੋਨ ਦੇ ਵਿੱਚ ਵੀਡੀਓ ਆ। ਫਿਰ ਸਸਪੈਂਡ ਕਰਾਇਆ, ਨਾਲੇ ਪੈਸੇ ਦਵਾਏ ਜਿਹਨੇ ਨੇ ਉਹ ਕੀਤਾ ਸੀਗਾ। ਇਹ ਬੜੀ ਲੰਮੇ ਸਮੇਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ ਅਸੀਂ। ਮੈਂ ਤਾਂ ਖਾਸ ਕਰਕੇ ਇਹ ਚੀਜ਼ ਚਾਹਣਾ ਵੀ ਜਿਹੜਾ ਹੁਣ ਵਿਧਾਨ ਸਭਾ ਦੇ ਵਿੱਚ ਕਾਟੋ ਕਲੇਸ਼ ਕੰਜਰਿਆਂ ਵਾਂਗੂ ਲੜੀ ਜਾਂਦੇ ਨੇ, ਨਾ ਕੋਈ ਮੁੱਦੇ ਦੀ ਗੱਲ ਹੋ ਰਹੀ ਹੈ, ਨਾ ਵਾਸਤਾ ਹੋ ਰਹੀ ਹੈ, ਉਧਰ ਉਹਨੂੰ ਲੱਗਿਆ ਪਿਆ, ਉਧਰ ਉਹਨੂੰ ਲੱਗਿਆ ਪਿਆ, ਇਹ ਕੋਈ ਮੁੱਦੇ ਦੀ ਗੱਲ ਹੈ?